ਪਸ਼ੂ ਹਸਪਤਾਲ ਹੈ ਜੀ, ਇਸ ਦੀ ਵੀ ਹਾਲਾਤ ਮਾੜੇ ਆ। ਬਸ ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਕੰਮ ਕਰੀ ਜਾਂਦੇ, ਇਸ ਤਰ੍ਹਾਂ ਦੁਬਾਰਾ ਇਹਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਵੀ ਇਹਨੂੰ ਵੀ ਵਧੀਆ ਬਣਾਇਆ ਜਾਵੇ। ਡਾਕਟਰ ਸਾਹਿਬ ਸਾਡੇ ਵਧੀਆ ਲੱਗੇ ਹੋਏ ਵੈਸੇ ਇੱਥੇ। ਪਿਛਲੇ ਪਾਸੇ ਉਸ ਦਾ ਕੰਮ ਆ, ਇੱਕ ਗਲੀਆਂ ਨਾਲੀਆਂ ਦਾ ਚੱਲੀ ਜਾਂਦਾ ਜੀ, ਤੇ ਤੀਸਰਾ ਕੰਮ ਸਾਡੇ ਕੋਲੇ ਇੱਕ ਪਾਈਪ ਲਾਈਨ ਆ ਗੰਦੇ ਪਾਣੀ ਦੀ, ਉਹ ਚੱਲੀ ਜਾਂਦੀ ਜੀ।
ਸਰਪੰਚ ਸਾਹਿਬ, ਆ ਜਿਹੜੀਆਂ ਡਿੱਗੀਆਂ ਜਿਹੀਆਂ ਬਣਾਈਆਂ, ਪਾਈਪਾਂ ਪਾਈਆਂ, ਇਹ ਕੀ ਬਣਾਇਆ?
ਇਹ ਗੰਦੇ ਪਾਣੀ ਵਾਲੀ ਇੱਕ ਪਾਈਪ ਆਈ ਹੈ ਜੀ। ਆਹ ਜਿਹੜਾ ਤੁਹਾਡੇ ਪਿੱਛੇ ਦੋ ਗਲੀਆਂ, ਇੱਕ ਬਣ ਕੇ ਤਿਆਰ ਹੋ ਗਈ ਆ ਤੇ ਦੂਸਰੀ ਬਣਨ ਵਾਲੀ ਹੈ ਜੀ। ਇਹਦਾ ਕੰਮ ਚੱਲ ਰਿਹਾ ਦੋਨਾਂ ਦਾ। ਇਹ ਇੱਥੋਂ ਪਾਈਪ ਪੈ ਕੇ ਇਹਨਾਂ ਦੇ ਜਿੰਨੇ ਘਰ ਹੈਗੇ ਇਹਨਾਂ ਦਾ ਪਾਣੀ ਜਿਹੜਾ ਗੰਦਾ ਪਾਣੀ ਪੈ ਕੇ ਸੇਮ ਨਾਲ ਇਹਨਾਂ ਪਾਈਪ ਜੋੜੀ ਹੋਈ ਆ। ਤੇ ਜਿੱਥੇ ਅਸੀਂ ਖੜੇ ਆ ਇਹ ਚੈਂਬਰ ਆ ਘਰਾਂ ਦਾ ਪਾਣੀ ਪੈਣ ਵਾਸਤੇ ਜੀ। ਇੱਥੋਂ ਅੱਗੇ ਪਾਣੀ ਫਿਰ ਸੇਮ ਨਾਲ ਇਹਨਾਂ ਪਾਈਪ ਜੋੜੀ ਹੋਈ ਹੈ ਜੀ, ਅੱਗੇ ਜਾ ਕੇ ਸੇਮਾਂ 'ਚ ਪੈਣੀ।
ਜਗਮੀਤ ਸਿੰਘ ਜੀ, ਤੁਸੀਂ ਵੀ ਪੰਚਾਇਤ ਮੈਂਬਰ ਹੋ।
ਹਾਂਜੀ ਸਰ।
ਤੁਹਾਡਾ ਮਤਲਬ ਇਲਾਕੇ ਦੇ ਜਿਹੜੇ ਆਪਣੇ ਮੰਤਰੀ ਸਾਹਿਬ ਹੈ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨਾਲ ਤੁਸੀਂ ਬਹੁਤ ਹੀ ਜ਼ਿਆਦਾ ਸਾਰੇ ਬੰਦੇ ਰਿਲੇਟਡ ਹੋ। ਸਾਰੇ ਬੰਦਿਆਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਉਹਨਾਂ ਨੂੰ ਜਿਤਾਇਆ, ਕਾਮਯਾਬ ਕੀਤਾ। ਜਦੋਂ ਮਿੱਡਾ ਪਿੰਡ ਦੇ ਵਿੱਚ ਇੱਥੇ ਪਹਿਲਾਂ ਅਕਾਲੀ ਦਲ ਜਾਂ ਹੋਰ ਪਾਰਟੀਆਂ ਦਾ ਜ਼ੋਰ ਹੁੰਦਾ ਸੀ ਤੇ ਇੱਥੇ ਤੁਸੀਂ ਕਾਫੀ ਵੋਟ ਵਧਾਈ ਸੀ। ਹੁਣ ਤੁਸੀਂ ਮੈਂਬਰ ਬਣ ਗਏ ਪੰਚਾਇਤ, ਤੁਹਾਡੀ 9 ਮੈਂਬਰ ਤੁਹਾਡੇ ਬਣ ਗਏ। ਵੀ ਕਦੇ ਮੰਤਰੀ ਜੀ ਤੋਂ ਜਾ ਕੇ ਗ੍ਰਾਂਟ ਮੰਗੀ ਹੈ ਵੀ ਸਾਡੇ ਪਿੰਡ 'ਚ ਇੰਨੀ ਗ੍ਰਾਂਟ ਆ, ਜਿਵੇਂ ਪੈਲਸ ਹੈ, ਪੈਲਸ 'ਚ 10 ਲੱਖ ਰੁਪਇਆ ਲੱਗਣਾ ਹੈ, ਉਹ ਤੁਸੀਂ ਕੰਮ ਦੱਸ ਦਿਓ, ਉਹਨਾਂ ਤੇ ਪੈਸੇ ਲੱਗਣੇ ਆ, ਵੀ ਕਦੇ ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਤੁਹਾਨੂੰ ਹੁਗਾਰਾ ਭਰਿਆ?
ਬਿਲਕੁਲ ਜੀ, ਸਰਕਾਰ ਵੀ ਸਾਡੇ ਨਾਲ ਆ। ਜਿਵੇਂ ਅਸੀਂ ਸਰਕਾਰ ਦਾ ਸਾਥ ਦੇ ਰਹੇ ਆ ਤੇ ਮੰਤਰੀ ਸਾਹਿਬ ਵੀ ਪੂਰਾ ਸਾਨੂੰ ਸਹਿਯੋਗ ਕਰ ਰਹੇ ਨੇ ਤੇ ਉਹਨਾਂ ਤੋਂ ਪੈਲਸ ਬਾਰੇ, ਗਰਾਊਂਡ ਬਾਰੇ ਮੰਗ ਕੀਤੀ ਆ ਸਭ ਤੋਂ ਪਹਿਲਾਂ ਤਾਂ, ਕਿਉਂਕਿ ਇਹ ਚੀਜ਼ਾਂ ਸਾਡੇ ਵਾਸਤੇ ਬਹੁਤ ਜ਼ਰੂਰੀ ਆ ਪਿੰਡ ਦੀਆਂ। ਤੇ ਹੋ ਸਕਦਾ ਕਿ ਥੋੜੇ ਦਿਨਾਂ ਤੱਕ ਸਾਨੂੰ ਗਰਾਊਂਡ ਬਾਰੇ ਕਿ ਗਰਾਊਂਡ ਦੀ ਗ੍ਰਾਂਟ ਮਿਲ ਜੇ। ਪ੍ਰਮਾਤਮਾ ਕਰੇ ਕਿ ਅਸੀਂ ਗਰਾਊਂਡ ਨੂੰ ਐਡਾ ਵਧੀਆ ਬਣਾ ਦਈਏ ਕਿ ਲਾਗੇ ਲਾਗੇ ਦੇ ਟੂਰਨਾਮੈਂਟ ਵੀ ਇੱਥੇ ਹੋਣ। ਕਿ ਸਾਡੀ ਸੋਚ ਇਹ ਆ ਜੀ ਸਭ ਤੋਂ ਪਹਿਲਾਂ ਕਿ ਗਰਾਊਂਡ ਬਣਾਉਣ ਦੀ ਤੇ ਪੈਲਸ ਬਣਾਉਣ ਦੀ ਜੀ। ਤੇ ਮੰਤਰੀ ਸਾਹਿਬ ਵੀ ਕਹਿ ਰਹੇ ਆ ਕਿ ਜਿਵੇਂ ਵੀ ਆਪਾਂ ਨੂੰ ਸਰਕਾਰ ਵੱਲੋਂ ਫੰਡ ਆਊਗਾ ਤੇ ਪਹਿਲ ਦੇ ਆਧਾਰ ਤੇ ਮਿਲੂਗਾ। ਤੇ ਸਾਨੂੰ ਵੀ ਵਿਸ਼ਵਾਸ ਹੈ ਮੰਤਰੀ ਸਾਹਿਬ ਤੇ ਕਿ ਜਿਵੇਂ ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ ਤੇ ਸਾਡੇ ਪਿੰਡ ਦਾ ਵੀ ਜ਼ਰੂਰ ਮਤਲਬ ਮੰਤਰੀ ਸਾਹਿਬ ਸਹਿਯੋਗ ਕਰਨਗੇ ਕਿ ਸਾਨੂੰ ਗ੍ਰਾਂਟ ਦੇ ਕੇ, ਕਿਉਂਕਿ ਸਾਡਾ ਪਿੰਡ ਸੇਮ ਦਾ ਏਰੀਆ ਕਰਕੇ ਜਿੰਨਾ ਜਿਵੇਂ ਪੈਲਸ ਬਣਿਆ ਸੀ ਇਹ ਵੀ ਖੰਡਰ ਬਣ ਚੱਲਿਆ, ਗਰਾਊਂਡ ਸੀ ਉਹ ਵੀ ਖੰਡਰ ਬਣ ਚੱਲਿਆ ਜੀ। ਤੇ ਸਾਨੂੰ ਇਹ ਉਮੀਦ ਆ ਕਿ ਜੇਕਰ ਗ੍ਰਾਂਟ ਦਿੱਤੀ ਜਾਵੇ ਸਾਨੂੰ ਤੇ ਅਸੀਂ ਸਭ ਤੋਂ ਸੋਹਣਾ ਆਪਦਾ ਪਿੰਡ ਬਣਾ ਲਈਏ ਜੀ। ਸਾਰੇ ਨਸ਼ਿਆਂ ਬਾਰੇ ਤਾਂ ਅਸੀਂ ਮੁੱਢ ਤੋਂ ਹੀ ਸਭ ਤੋਂ ਮੇਨ ਏਜੰਡਾ ਹੀ ਸਾਡਾ ਇਹ ਸੀ ਕਿ ਆਪਦੇ ਪਿੰਡ ਦੇ ਮਤਲਬ ਬਦਨਾਮੀ ਦਾ ਟਿੱਕਾ ਲੱਗਾ ਸੀ ਇੱਕ ਮਿੱਡੇ ਤੇ ਕਿ ਇੱਥੇ ਨਸ਼ਾ ਵਿਕਦਾ, ਤੇ ਮੁੱਢ ਤੋਂ ਹੀ ਸਾਰੇ ਨੌਜਵਾਨ ਲੱਗੇ ਹੋਏ ਆ ਕਿ ਇਹ ਕੰਮ ਆਪਾਂ ਬਿਲਕੁਲ ਬੰਦ ਕਰਨਾ ਹੈ।
ਤੇ ਹੁਣ ਵੀ ਸਭ ਤੋਂ ਪਹਿਲਾਂ ਤਾਂ ਧੰਨਵਾਦ ਸਰਕਾਰਾਂ ਦਾ ਕਿ ਜਿਹੜੀਆਂ ਇਸ ਬੰਨੇ ਨੂੰ ਆਈਆਂ ਕਿ ਨਸ਼ਾ ਬੰਦ ਕਰਨ ਵਾਲੇ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੀ ਪੁਲਿਸ ਪਾਰਟੀ ਦਾ ਕਿ ਆਪੋ ਆਪਣੀਆਂ ਡਿਊਟੀਆਂ ਵਧੀਆ ਨਿਭਾ ਰਹੇ ਨੇ, ਤੇ ਆਪਣੇ ਚੌਂਕੀ ਇੰਚਾਰਜ ਸੁਖਜਿੰਦਰ ਸਿੰਘ, ਸੁਖਜੀਤ ਸਿੰਘ ਜੀ ਸੌਰੀ, ਤੇ ਬਹੁਤ ਵਧੀਆ ਆਪਦਾ ਕੰਮ ਕਰ ਰਹੇ ਨੇ।
ਸੁਖਜੀਤ ਸਿੰਘ।
ਜਿੱਥੇ ਵੀ ਸਾਨੂੰ ਲੋੜ ਪੈਂਦੀ ਉਹ ਸਾਡਾ ਸਹਿਯੋਗ ਦਿੰਦੇ ਨਸ਼ੇ ਦੇ ਰੋਕਣ 'ਚ, ਤੇ ਅਸੀਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੀ ਜਵਾਨੀ ਨੂੰ ਬਚਾ ਲੈਣਗੇ ਉਹ। ਕਿ ਪਹਿਲਾਂ ਵੀ 2 ਸਾਲ ਪਹਿਲਾਂ ਆਏ ਸੀ ਤੇ ਉਦੋਂ ਵੀ ਨਸ਼ੇ ਤੇ ਠੱਲ ਬਹੁਤ ਪਈ ਸੀ, ਤੇ ਹੁਣ ਵੀ ਸਾਨੂੰ ਉਮੀਦ ਆ ਕਿ ਸਾਡੇ ਪਿੰਡ 'ਚੋਂ ਨਸ਼ੇ ਦੀ ਸਫਾਈ ਹੋਊਗੀ।
ਨਸ਼ੇ ਦੀ ਸਫਾਈ ਕਰਨ ਵਾਸਤੇ ਜ਼ਰੂਰੀ ਨਹੀਂ ਵੀ ਪੁਲਿਸ ਇਕੱਲੀ ਕਰੂਗੀ, ਇਹਦੇ ਵਿੱਚ ਨਗਰ ਦਾ ਵੀ ਸਹਿਯੋਗ ਚਾਹੀਦਾ, ਪੰਚਾਇਤ ਦਾ ਵੀ ਸਹਿਯੋਗ ਚਾਹੀਦਾ। ਹੁਣ ਜੇ ਕੋਈ ਨਸ਼ਾ ਵੇਚਦਾ ਨਹੀਂ ਹਟਦਾ ਤੇ ਫਿਰ ਤੁਹਾਡੀ ਪੰਚਾਇਤ ਕੀ ਕਰੂ?
ਅਸੀਂ ਪੰਚਾਇਤ ਤੌਰ ਤੇ ਜਿੰਨੇ ਕੋ ਨਸ਼ਾ ਵੇਚਣ ਦਾ ਸਾਨੂੰ ਪਤਾ ਸੀ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਨਫੋਰਮ ਕਰਤਾ ਹੈ ਵੀ ਤੁਸੀਂ ਜਾਂ ਤਾਂ ਸੁਧਰ ਜਾਓ, ਜੇਕਰ ਕੋਈ ਉਹਦੇ ਵਿੱਚੋਂ ਕੋਈ ਪੁਲਿਸ ਪਾਰਟੀ ਫੜ ਲੈਂਦੀ ਹੈ ਤਾਂ ਸਾਡੀ ਪੰਚਾਇਤ ਦਾ ਕੋਈ ਬੰਦਾ ਉਸਦੇ ਮਗਰ ਨਹੀਂ ਜਾਏਗਾ। ਜੇਕਰ ਜਾਂਦਾ ਤਾਂ ਅਸੀਂ ਉਸਦੇ ਵਿਰੋਧਤਾ ਕਰਾਂਗੇ। ਮਾਨਯੋਗ ਐਸਐਸਪੀ ਸ਼੍ਰੀ ਅਖਿਲ ਜਾਦਵ ਜੀ, ਚੌਧਰੀ ਜੀ, ਡੀਐਸਪੀ ਜਸਪਾਲ ਸਿੰਘ ਜੀ ਬਹੁਤ ਵਧੀਆ ਢੰਗ ਨਾਲ ਇੱਕ ਨਸ਼ਾ ਰੋਕਣ ਦੇ ਵਿੱਚ ਲੱਗੇ ਹੋਏ ਆ। ਚੌਂਕੀ ਇੰਚਾਰਜ ਸਰਦਾਰ ਸੁਖਜੀਤ ਸਿੰਘ ਜੀ, ਜਗਮੀਤ ਸਿੰਘ ਦੱਸਿਆ ਕਿ ਪਹਿਲਾਂ ਵੀ 2 ਸਾਲ ਇੱਥੇ ਰਹਿ ਕੇ ਗਏ, 2 ਸਾਲ ਪਹਿਲਾਂ ਕੁਝ ਸਮਾਂ ਰਹਿ ਕੇ ਗਏ ਆ। ਉਸ ਟਾਈਮ ਵੀ ਉਹਨਾਂ ਨੇ ਬੜਾ ਵਧੀਆ ਕੰਮ ਕੀਤਾ। ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀ ਉਹ ਚੁੱਕ ਕੇ ਉਹਨਾਂ ਨੇ ਪਰਚੇ ਕੱਟ ਕੇ ਅੰਦਰ ਕੀਤੇ। ਅੱਜ ਵੀ ਉਹ ਅੰਦਰ ਬੈਠੇ ਆ। ਹੁਣ ਵੀ ਉਹ ਬਹੁਤ ਵੱਡੇ ਪੱਧਰ ਤੇ ਆਪਦਾ ਕੰਮ ਜਾਰੀ ਕਰਦੇ ਆ। ਜਦੋਂ ਵੀ ਆਉਂਦੇ ਆ ਤਕਰੀਬਨ ਇਹ ਭੱਜ ਜਾਂਦੇ ਆ। ਹੁਣ ਤਾਂ ਸਾਡਾ ਜਿਹੜਾ ਪਿੰਡ ਆ ਉਹ ਚੋਂ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹ ਜੰਦਰਾ ਮਾਰ ਕੇ ਹੀ ਚਲੇ ਗਏ ਆ। ਪੁਲਿਸ ਪਾਰਟੀ ਦੇ ਅਜੇ ਕੋਈ ਹੱਥ ਨਹੀਂ ਆ ਰਿਹਾ। ਸੋ ਸਾਡੀ ਪੰਚਾਇਤ ਹੈ ਜਿਹੜੀ ਉਹ ਪੁਲਿਸ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੰਨ ਲਓ ਖੜੀ ਆ। ਅਸੀਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਵੀ ਜੇ ਤੁਸੀਂ ਨਾ ਹਟੇ, ਕਿਤੇ ਪੁਲਿਸ ਤੋਂ ਨਹੀਂ ਵੀ ਕਾਬੂ ਆਉਂਦੇ ਤਾਂ ਅਸੀਂ ਆਪ ਫੜ ਕੇ ਉਹਨਾਂ ਨੂੰ ਦੇ ਦੇਣਾ, ਫਿਰ ਕੋਈ ਇਸ ਗੱਲ ਦਾ ਵਿਰੋਧਤਾ ਨਾ ਕਰੇ, ਆਪਦਾ ਸੁਧਰ ਜਾਣ।
ਤੁਹਾਨੂੰ ਤਾਂ ਉਹ ਇਹ ਵੀ ਕਹਿਣਗੇ ਵੀ ਅਸੀਂ ਤੁਹਾਨੂੰ ਸਰਪੰਚ ਸਾਹਿਬ ਵੋਟਾਂ ਪਾਈਆਂ, ਤੁਹਾਨੂੰ ਮੈਂਬਰ ਬਣਾਇਆ, ਸਰਪੰਚ ਬਣਾਇਆ, ਤੇ ਫਿਰ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ, ਫਿਰ ਕੀ ਜਵਾਬ ਦੋਗੇ?
ਹਾਂਜੀ, ਨਹੀਂ ਜੀ, ਇਹ ਵੀ ਇੱਕ ਬੜੀ ਵੱਡੀ ਗੱਲ ਆ ਵੀ ਚਲੋ ਮੈਂ ਪਿੰਡ ਨੇ ਬੜਾ ਵੱਡਾ ਮਾਣ ਬਖਸ਼ਿਆ, 406 ਵੋਟਾਂ ਦੀ ਲੀਡ ਨਾਲ ਮੈਨੂੰ ਸਰਪੰਚ ਬਣਾਇਆ। ਸੋ ਮੇਰੀ ਜ਼ਿੰਮੇਵਾਰੀ ਆ, ਸਾਰੀ ਪੰਚਾਇਤ ਦੀ ਜ਼ਿੰਮੇਵਾਰੀ ਆ ਕਿ ਕਿਸੇ ਦਾ ਧੀ ਪੁੱਤ ਨੂੰ ਅਸੀਂ ਨਸ਼ੇ ਤੋਂ ਬਚਾਈਏ। ਸੋ ਇਸ ਕਰਕੇ ਅਸੀਂ ਨਸ਼ੇ ਦੇ ਤਾਂ ਪਹਿਲਾਂ ਹੀ ਬੜਾ ਖਿਲਾਫ ਆ। ਹੁਣ ਤਾਂ ਚਲੋ ਪ੍ਰਮਾਤਮਾ ਨੇ ਮੌਕਾ ਦਿੱਤਾ ਲੋਕਾਂ ਦੀ ਸੇਵਾ ਕਰਨ ਦਾ ਤੇ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕੀਏ।
ਕਿਹੜੇ ਕਿਹੜੇ ਤੁਸੀਂ ਪ੍ਰੋਜੈਕਟ ਜਿਹੜੇ 5 ਸਾਲਾਂ ਵਾਸਤੇ ਲਿਖੇ ਆ ਵੀ ਅਸੀਂ ਆਹ ਪ੍ਰੋਜੈਕਟ ਕਰਨੇ ਆ ਪਿੰਡ ਦੇ ਵਿੱਚ ਜਿਹੜੇ ਜ਼ਰੂਰੀ ਆ ਲੋਕਾਂ ਵਾਸਤੇ, ਜਿਵੇਂ ਮੰਨ ਲਓ ਸਿੱਖਿਆ ਜਾਂ ਸਿਹਤ ਆ ਜਾਂ ਕੋਈ ਹੋਰ ਉਪਰਾਲੇ ਜਿਹੜੇ ਆ ਪਿੰਡ ਵਾਸਤੇ ਕਰਨੇ ਆ?
ਹਾਂ, ਹਾਂਜੀ, ਸਭ ਤੋਂ ਲਿਖਿਆ ਜਿਵੇਂ ਆ ਤੁਹਾਡੇ ਤੁਹਾਨੂੰ ਪਹਿਲਾਂ ਵੀ ਕੀਤਾ ਵੀ ਸਭ ਤੋਂ ਪਹਿਲਾਂ ਪਾਣੀ ਹੈ ਜੀ।
ਉਸ ਤੋਂ ਬਾਅਦ ਸਾਡੇ ਸਕੂਲ, ਪਿੰਡ ਦੇ ਜਿਹੜੇ ਸਕੂਲ ਦੀ ਬਿਲਡਿੰਗ ਆ, ਉਹ ਵੀ ਕੁਛ ਠੀਕ ਨਹੀਂ ਗੀ। ਉਸ ਵਾਸਤੇ ਵੀ ਅਸੀਂ ਸੋਚ ਰਹੇ ਹਾਂ ਵੀ ਉਹਦਾ ਜਿਹੜੀ ਪੜ੍ਹਾਈ ਦਾ ਮਿਆਰ ਉੱਚਾ ਕੀਤਾ ਜਾਵੇ। ਜਿੱਥੇ ਆਪਾਂ ਖੜੇ ਆ, ਇਹ ਪੈਲਸ ਆ, ਇਹਨੂੰ ਵੀ ਕੁਛ ਸਰਕਾਰ ਤੋਂ ਕੋਈ ਫੰਡ ਦੇਵੇ ਤੇ ਅਸੀਂ ਇਹਦੇ ਤੇ ਕੋਈ ਵਧੀਆ ਕੰਮ ਕਰ ਸਕੀਏ ਜਾਂ ਕੋਈ ਗਰੀਬ ਪਰਿਵਾਰ ਇੱਥੇ ਵਿਆਹ ਕਰ ਸਕੇ ਜਾਂ ਵਧੀਆ ਬਣ ਜੇ, ਜਿਹੜਾ ਮਰਜ਼ੀ ਕਰ ਸਕੇ, ਇਹੋ ਜਿਹਾ ਬਣਾ ਸਕੀਏ ਇਹਨੂੰ। ਦਾਣਾ ਮੰਡੀ ਆ ਸਾਡੇ, ਉਹਦੀ ਵੀ ਕੁਛ ਹਾਲਤ ਥੋੜ੍ਹੀ ਜਿਹੀ ਠੀਕ ਨਹੀਂ ਗੀ, ਕੁਛ ਏਰੀਆ ਬਹੁਤ ਵਧੀਆ ਹੈ, ਉਹਦਾ ਵੀ ਫੜ ਫੁੜ ਵਧੀਆ ਬਣ ਜਾਵੇ।
ਪਿੰਡ ਤੁਹਾਨੂੰ ਸਹਿਯੋਗ ਦੇ ਰਿਹਾ ਕਿ ਲੱਤਾਂ ਖਿੱਚਣ ਵਾਲੇ ਦੇ ਵਿੱਚ?
ਨਹੀਂ ਜੀ, ਪਿੰਡ ਪੂਰਾ ਸਹਿਯੋਗ ਦੇ ਰਿਹਾ, ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ 9 ਦੇ 9 ਮੈਂਬਰ, ਸਾਰੀ ਪੰਚਾਇਤ ਇਕੱਠੀ ਆ, ਕੋਈ ਕਿੰਤੂ ਪਰੰਤੂ ਨਹੀਂ। ਅਸੀਂ ਸਭ ਤੋਂ ਇੱਕ ਵੱਡੀ ਗੱਲ ਤੁਹਾਡੇ ਧਿਆਨ 'ਚ ਇਹ ਕਰਨੀ ਚਾਹੁੰਦੇ ਆ ਕਿ ਅਸੀਂ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਪਿੰਡ ਦੇ ਕੰਮ ਕਰਨਾ ਚਾਹੁੰਦੇ ਆ। ਈਰਖਾਬਾਜ਼ੀ ਚੋਂ ਬਹੁਤ ਦੂਰ ਹੋ ਕੇ, ਪਾਰਟੀਆਂ ਚਲੋ ਹਰ ਇੱਕ ਕੋਈ ਕਿਸੇ ਪਾਰਟੀ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ। ਸੋ ਪਿੰਡ ਦਾ ਜੇ ਈਰਖਾਬਾਜ਼ੀ ਪੰਚਾਇਤ ਕਰਦੀ ਆ ਤੇ ਪਿੰਡ ਦਾ ਨੁਕਸਾਨ ਹੁੰਦਾ।